ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਆਪਣਾ ਖਾਲਸੇ ਨਿਸ਼ਾਨ ਸਾਹਿਬ ਸਰਕਾਰੇ ਖਾਲਸੇ ਦਾ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਅੰਗਰੇਜ਼ਾਂ ਨਾਲ ਸੰਧੀ ਹੋਈ ਸੀ ਕਿ ਭਾਈ ਜਿਹੜੇ ਅੰਗਰੇਜ਼ ਨੇ ਉਹ ਸਤਲੁਜ ਦੇ ਉਸ ਪਾਰ ਰਹਿਣ ਤੇ ਜਿਹੜੇ ਖਾਲਸਾ ਸਿੱਖ ਨੇ, ਸਿੱਖ ਰਾਜ, ਉਹ ਇਸ ਪਾਸੇ ਰਿਹਾ ਸੀ। ਤੇ ਬਾਕੀ ਇੱਥੇ ਆਪਣਾ ਜਾਣਕਾਰੀ ਆ, ਕਿਹੜੇ ਜਾਣਕਾਰੀ ਦੇ ਸਕਦੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹਦੇ ਬਾਰੇ ਸਾਰੇ ਇਤਿਹਾਸ ਬਾਰੇ ਜਾਣਕਾਰੀ ਦਿਓ ਚੰਗੀ ਤਰ੍ਹਾਂ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਜੀ ਉਸ ਸਥਾਨ 'ਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਅੰਗਰੇਜ਼ਾਂ ਨਾਲ ਸੰਧੀ ਹੋਈ ਸੀ, ਉਸ ਤੋਂ ਪਹਿਲਾਂ ਆਪਣੀ ਖਾਲਸਾ ਫੌਜ ਇਸ ਸਥਾਨ ਉੱਤੇ ਖੜ੍ਹੀ ਕੀਤੀ ਸੀ। ਇਹ ਨਿਸ਼ਾਨ ਲਗਾਇਆ ਗਿਆ ਸੀ ਖਾਲਸੇ ਦਾ ਔਰ ਇੱਥੇ ਤੋਪਾਂ ਔਰ ਜਿਹੜੇ ਆਪਣਾ ਦੂਰਬੀਨ ਵਗੈਰਾ ਲਗਾ ਕੇ ਫਿਰ ਮਹਾਰਾਜ ਅੰਗਰੇਜ਼ਾਂ ਨਾਲ ਸੰਧੀ ਕਰਨ ਦਰਿਆ ਤੋਂ ਦੂਸਰੀ ਸਾਈਡ ਗਏ ਸੀ ਜੀ। ਅੱਜ ਅਸੀਂ ਉਸ ਸਥਾਨ 'ਤੇ ਖੜ੍ਹੇ ਹਾਂ ਔਰ ਜਿਹੜਾ ਇਹ ਸਥਾਨ ਹੈ, ਇਹ ਲਗਭਗ ਦੋ ਅਠਾਰਾਂ ਸੌ ਉੱਨੀ ਸੌ ਤਰਾਸੀ ਨੂੰ ਜੀ ਇਹ ਆਸਰੋਂ ਪਿੰਡ ਦੀ ਸ਼ਾਮਲਾਟ ਹੈ ਔਰ ਜਿਹੜੀ ਆਸਰੋਂ ਪਿੰਡ ਨੇ ਜ਼ਮੀਨ ਸਵਰਾਜ ਮਾਜ਼ਦਾ ਫੈਕਟਰੀ ਨੂੰ ਇਹ ਸਨਅਤ ਲਾਉਣ ਲਈ ਦਿੱਤੀ ਹੋਈ ਹੈ। ਉਸ ਵਿੱਚ ਇਹ ਅੱਠ ਏਕੜ ਜ਼ਮੀਨ ਜਿਹੜੀ ਹੈ, ਇਹ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਹਿੱਲ ਪਾਰਕ ਦੇ ਨਾਂ 'ਤੇ ਇੱਥੇ ਬੋਲਦੀ ਸੀ। ਜਦੋਂ ਬਹੁਤ ਪਹਿਲਾਂ ਵੀ ਇੱਥੇ ਪ੍ਰੋਗਰਾਮ ਹੁੰਦੇ ਰਹੇ, ਪਰ ਬਹੁਤ ਅਵੇਸਲੇ ਢੰਗ ਨਾਲ ਲੋਕ ਜਾਗਰੂਕ ਹੋਏ। ਸਰਦਾਰ ਰਣਜੀਤ ਸਿੰਘ ਪਟਿਆਲਾ ਹੋਰਾਂ ਨੇ ਇੱਥੇ ਲਗਾਤਾਰ ਪ੍ਰੋਗਰਾਮ ਕਰਵਾਏ। ਫਿਰ ਕਹਿੰਦੇ ਜਿਹੜਾ ਟਾਈਮ ਕੰਮ ਹੋਣਾ ਉਹ ਸਮੇਂ ਨਾਲ ਹੀ ਹੁੰਦਾ ਹੈ। ਸੋ ਇੱਥੇ ਬਾਬਾ ਰਜਿੰਦਰਪਾਲ ਜੀ ਉਹਨਾਂ ਨੇ ਮੋਰਚਾ ਲਗਾਇਆ ਕਿ ਜਿਹੜਾ ਇਹ ਅੱਠ ਏਕੜ ਹੈ ਇਸ ਦੀ ਨਿਸ਼ਾਨਦੇਹੀ ਹੋਏ ਔਰ ਬਾਬਾ ਜੀ ਦਾ ਸਾਥ ਦੇਣ ਲਈ ਅੱਜ ਸੰਗਤਾਂ ਇੱਥੇ ਜੁੜੀਆਂ। ਛੇ ਦਸੰਬਰ ਤੋਂ ਮੋਰਚਾ ਆਰੰਭ ਹੋਇਆ ਸੀ। ਕੱਲ੍ਹ ਸਰਕਾਰੀ ਪੱਧਰ 'ਤੇ ਇਸ ਸਥਾਨ ਦੀ ਨਿਸ਼ਾਨਦੇਹੀ ਹੋ ਚੁੱਕੀ ਹੈ ਔਰ ਜਿਹੜਾ ਖਾਲਸੇ ਨਿਸ਼ਾਨ ਹੈ ਉਹ ਜਿਹੜੀ ਇਸ ਅੱਠ ਏਕੜ ਦੀ ਬਾਰਡਰ ਹੈਗਾ, ਇਹਦੇ ਆਲੇ ਦੁਆਲੇ ਚਾਰੇ ਪਾਸੇ ਕਵਰ ਕਰ ਦਿੱਤਾ ਗਿਆ ਹੈ। ਔਰ ਹੁਣ ਕੱਲ੍ਹ ਨੂੰ ਇੱਥੇ ਪੂਰਾ ਜਿਹੜਾ ਇੱਥੇ ਮੋਰਚੇ ਦੇ ਆਗੂ ਅਤੇ ਹੋਰ ਜਿਹੜੇ ਆਪਣੇ ਜਥੇਬੰਦੀਆਂ, ਸਹਿਯੋਗੀ ਜਥੇਬੰਦੀਆਂ ਹਨ, ਉਹਨਾਂ ਦੇ ਨੁਮਾਇੰਦੇ ਸਿੱਖ ਬੁੱਧੀਜੀਵੀਆਂ ਨੂੰ ਅਸੀਂ ਕਾਲ ਦਿੱਤੀ ਹੈ ਕਿ ਆਪਾਂ ਬੈਠ ਕੇ ਇੱਥੇ ਇੱਕ ਪ੍ਰੋਗਰਾਮ ਉਲੀਕਿਆ ਜਾਵੇ। ਉਸ ਤੋਂ ਬਾਅਦ ਜਿਹੜਾ ਉਨੱਤੀ ਤਰੀਕ ਨੂੰ ਨੇ ਸਾਹਮਣੇ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ, ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਉਨੱਤੀ 'ਤੇ ਆਰੰਭ ਹੋ ਕੇ ਇਕੱਤੀ ਦਸੰਬਰ ਨੂੰ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸੋ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਇਸ ਮੋਰਚੇ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਸੀ, ਉਸ ਦੀ ਖੁਸ਼ੀ ਵਿੱਚ ਜੋ ਪ੍ਰੋ- ਪ੍ਰੋਗਰਾਮ ਉਲੀਕਿਆ ਗਿਆ ਹੈ ਅਖੰਡ ਪਾਠ ਸਾਹਿਬ ਸ਼ੁਕਰਾਨੇ ਵਜੋਂ, ਉਸ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਅਤੇ ਉਸ ਤੋਂ ਬਾਅਦ ਹੀ ਆਪਾਂ ਹੋਰ ਪ੍ਰੋਗਰਾਮ ਇੱਥੇ ਉਲੀਕ ਕੇ ਜਿਹੜਾ ਇਸ ਸਥਾਨ ਹੈ ਇਹਦੀ ਸਾਂਭ ਸੰਭਾਲ ਬਾਰੇ ਕਦਮ ਚੁੱਕੇ ਜਾਣਗੇ ਜੀ।
ਹਾਂਜੀ ਬਾਬਾ ਜੀ, ਜਿਵੇਂ ਕਿ ਹੁਣ ਆਹ ਆਲੇ ਦੁਆਲੇ ਦਿਖਾਇਓ ਬਾਈ ਜੀ, ਆ ਜਿਵੇਂ ਖੁਰਨ ਲੱਗ ਗਈ ਇਸ ਨਿਸ਼ਾਨ ਸਾਹਿਬ ਦੀ ਜਿਹੜੀ ਜਗ੍ਹਾ ਨਿਸ਼ਾਨ ਦੀ ਆਲਾ ਦੁਆਲਾ, ਹੁਣ ਇਹਦੇ ਬਾਰੇ ਕੀ ਗਾਹਾਂ ਰਣਨੀਤੀ ਬਣਾਈ ਹੈ, ਕਿਵੇਂ ਬਚਾਇਆ ਜਾ ਸਕਦਾ ਇਸ?
ਦੇਖੋ, ਇਸ ਵਾਸਤੇ ਮੁੱਢਲੇ ਕਾਰਜ ਆਰੰਭ ਕਰ ਦਿੱਤੇ ਗਏ ਆ। ਸਭ ਤੋਂ ਪਹਿਲਾਂ ਜਿਹੜੀ ਇਸ ਦੀ ਸਰਹੱਦ ਜਿਹੜੀ ਹੈਗੀ ਬਾਉਂਡਰੀ ਆਪਾਂ ਕਵਰ ਕਰਾਂਗੇ। ਉਸ ਤੋਂ ਬਾਅਦ ਜਿਹੜੇ ਹਿੱਲ ਉਹਨੂੰ ਏਰੀਆ ਨੂੰ ਕਵਰ ਕਰਦੇ ਆ, ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਦੀ ਸਲਾਹ ਲੈ ਕੇ ਇੱਥੇ ਵੱਡੇ ਵੱਡੇ ਜਿਹੜੇ ਇੱਥੇ ਪੱਥਰਾਂ ਦੇ ਡੱਗੇ ਲਗਾ ਕੇ ਆਪਾਂ ਇਸ ਨੂੰ ਜਿਹੜਾ ਖੋਰਾ ਲੱਗ ਰਿਹਾ ਹੈ ਇਸ ਨੂੰ ਬਚਾਵਾਂਗੇ। ਉਸ ਤੋਂ ਬਾਅਦ ਹੋਰ ਪੌੜੀਆਂ ਵਗੈਰਾ ਬਣਾਉਣੀਆਂ ਸੰਗਤ ਨੂੰ, ਜਿਹੜਾ ਇਹ ਜਿਹੜਾ ਪੌੜੀਆਂ ਇਹ ਮੇਨ ਸੜਕ ਹੈ ਜਿਹੜੀ ਨੂਰਪੁਰ ਬੇਦੀ ਨੂੰ ਜਾਂਦੀ ਹੈ, ਇਹ ਇਸ ਸਾਈਡ ਤੋਂ ਪੌੜੀਆਂ ਬਣਾਈਆਂ ਜਾਣਗੀਆਂ। ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਉਹ ਗੁਰਮਤਾ ਕਰਕੇ ਹੀ ਉਲੀਕੇ ਜਾਣਗੇ ਜੀ।
ਬਾਬਾ ਜੀ, ਜਿਹੜੀ ਅੱਠ ਕਿੱਲੇ ਤੁਸੀਂ ਕਹਿੰਦੇ ਆ, ਇਹ ਅੱਠ ਕਿੱਲਾ ਕਿੱਥੋਂ ਕਿੱਥੇ ਤੱਕ ਆ, ਤੁਸੀਂ ਦੱਸ ਸਕਦੇ ਹੋ?
ਇਹ ਦੇਖੋ ਜੀ, ਇਹ ਪਹਾੜੀ ਏਰੀਆ, ਇੱਦਾਂ ਤਾਂ ਆਪਾਂ ਨੂੰ ਪਤਾ ਨਹੀਂ ਲੱਗਣਾ। ਤੁਸੀਂ ਹੇਠਾਂ ਜਾ ਕੇ ਦੇਖ ਸਕਦੇ ਹੋ, ਸੰਗਤ ਨੂੰ ਦਿਖਾ ਵੀ ਸਕਦੇ ਹੋ ਕਿ ਉੱਥੇ ਜਿਹੜਾ ਹੈਗਾ ਬਾਉਂਡਰੀ ਦਾ ਜਿਹੜਾ ਕੰਮ ਹੈ ਉਹ ਆਰੰਭ ਹੋ ਚੁੱਕਿਆ ਹੈ ਔਰ ਇਹਦੇ ਚਾਰੇ ਸਾਈਡਾਂ 'ਤੇ ਆਪਾਂ ਨਿਸ਼ਾਨ ਲਗਾ ਦਿੱਤੇ ਗਏ ਹੈ ਜੀ।
ਜਿਹੜੀ ਬਾਬਾ ਜੀ ਆਹ ਫੈਕਟਰੀ ਹੁਣ ਜ਼ਮੀਨ ਇਸ ਦੀ ਵਰਤਦੀ ਇੰਨੇ ਲੰਗ ਲੰਮੇ ਸਮੇਂ ਤੋਂ, ਹੁਣ ਵੀ ਕਿੰਨਾ ਹੀ ਇੱਥੇ ਗੱਡੀਆਂ ਕਾਰਾਂ ਇਹਨਾਂ ਦੀਆਂ ਜਿਹੜੀਆਂ ਬਣੀ ਹੋਈਆਂ ਨੇ ਖੜ੍ਹੀਆਂ ਨੇ, ਤਾਂ ਇਹ ਕਦੋਂ ਆਪਣੇ ਚੱਕਣਗੇ, ਇੱਕ ਪਾਸੇ ਕਰਨਗੇ?
ਨਹੀਂ, ਇਹ ਜਿਹੜਾ ਹੈਗਾ ਉਹ ਉਹਨਾਂ ਦੇ ਆਪਣੇ ਜਿਹੜਾ ਏਰੀਆ ਉਹਦੇ ਵਿੱਚ ਹੈਗੇ ਜੀ। ਜਿਹੜਾ ਆਪਣਾ ਅੱਠ ਏਕੜ ਹੈ, ਇਹ ਸੜਕ ਵਾਲੀ ਸਾਈਡ ਹੈ, ਮੇਨ ਸੜਕ ਤੇ ਅੱਠ ਪੰਜ ਏਕੜ ਦੇ ਲਗਭਗ ਇਹਦਾ ਫਰੰਟ ਜਿਹੜਾ ਹੈ ਸੜਕ ਦੇ ਨਾਲ ਹੈ ਜੀ ਇਹ।
ਸਰਕਾਰ ਕੀ ਕਹਿੰਦੀ ਹੈ, ਪੰਜਾਬ ਸਰਕਾਰ, ਐਮ ਐਲ ਏ ਕੀ ਕਹਿੰਦੇ ਨੇ, ਨਾਲ ਨੇ ਆਪਣੇ?
ਨਹੀਂ, ਉਹਨਾਂ ਦੇ ਕਦ ਯਤਨਾਂ ਸਦਕਾ ਹੀ ਅਸੀਂ ਮੋਰਚਾ ਲਾਇਆ ਅਤੇ ਉਹਨਾਂ ਨੇ ਸਾਡੇ ਨਾਲ ਆ ਕੇ ਕੋਆਪਰੇਟ ਕੀਤਾ ਕਿ ਅਸੀਂ ਜਲਦ ਹੀ ਇਹਦੀ ਨਿਸ਼ਾਨਦੇਹੀ ਕਰਾਵਾਂਗੇ। ਉਸ ਸਦਕਾ ਹੀ ਜਿਹੜੀ ਨਿਸ਼ਾਨਦੇਹੀ ਇੰਨੇ ਘੱਟ ਸਮੇਂ ਵਿੱਚ ਸੰਭਵ ਹੋਈ ਹੈ ਜੀ।
ਅਤੇ ਜਦੋਂ ਆਪਣੇ ਜੋ ਵੀ ਤਰੀਕ ਸੀ ਉਸ ਸਮੇਂ ਜਿੰਨੀ ਵੀ ਤਰੀਕ ਨੂੰ ਇਹ ਲੱਗਿਆ ਸੀ, ਉਹ ਤਰੀਕ ਨੂੰ ਕੀ ਇਹ ਹਰੇਕ ਸਾਲ ਤੁਸੀਂ ਪ੍ਰੋਗਰਾਮ ਮਨਾਇਆ ਕਰੋਗੇ ਤਾਂ ਜੋ ਹਰੇਕ ਪੰਜਾਬ 'ਚੋਂ ਪੰਜਾਬ ਤੋਂ ਬਾਹਰ ਸੰਗਤ ਨੂੰ ਪਤਾ ਲੱਗੇ?
ਹਾਂਜੀ, ਜਿੰਨੇ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਦਿਹਾੜੇ ਹੋਣਗੇ, ਇਸ ਸਥਾਨ 'ਤੇ ਵੱਡੇ ਪੱਧਰ 'ਤੇ ਪ੍ਰੋਗਰਾਮ ਉਲੀਕੇ ਜਾਣਗੇ ਜੀ।
ਕੋਈ ਇੱਥੇ ਕੋਈ ਕਮਰਾ ਜਾਂ ਕੋਈ ਹੋਰ ਜਗ੍ਹਾ ਬਣਾਉਂਗੇ ਤਾਂ ਜੋ ਪਤਾ ਲੱਗੇ ਸੰਗਤ ਨੂੰ ਇਹ ਪੱਕੀ ਹੁਣ ਸਿੱਖ ਇਤਿਹਾਸ ਦੇ ਨਿਸ਼ਾਨ ਸਾਹਿਬ ਦੀ ਜਗ੍ਹਾ ਪੱਕੀ ਹੋ ਗਈ?
ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਜੀ ਕਿ ਜਿਹੜਾ ਹੈਗਾ ਇਹ ਪ੍ਰੋਗਰਾਮ ਹੈਗੇ, ਇਹ ਮੀਟਿੰਗ ਰੱਖੀ ਗਈ ਹੈ ਕੱਲ੍ਹ ਨੂੰ, ਉਹਦੇ 'ਚ ਪ੍ਰੋਗਰਾਮ ਉਲੀਕੇ ਜਾਣਗੇ ਜੀ। ਮੈਂ
ਹਾਂਜੀ ਸੰਗਤੋ, ਤੁਹਾਨੂੰ ਪਤਾ ਹੀ ਆ ਜਿਹੜੇ ਆਪਣੇ ਖਾਲਸਾ ਨਿਸ਼ਾਨ ਸਾਹਿਬ ਆ, ਇਹਦੇ ਜੋ ਵੀ ਗਾਹਾਂ ਦੀ ਰਣਨੀਤੀ, ਅੱਠ ਕਿੱਲੇ ਜ਼ਮੀਨ ਆ ਇਹ ਇਹ ਸਰਕਾਰ ਨੇ ਤਾਂ ਮੰਨਿਆ ਕਿ ਤੁਹਾਨੂੰ ਨਿਸ਼ਾਨਦੇਹੀ ਅਸੀਂ ਕਰਕੇ ਤੁਹਾਡੇ ਸਿੱਖ ਇਤਿਹਾਸ ਦੀ ਜਿਹੜੀ ਵੀ ਜਗ੍ਹਾ ਇਹ ਇਹ ਹਵਾਲੇ ਕਰ ਦੇਣੀ ਆ।
ਹਾਂਜੀ, ਮੈਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਸੰਗਤ ਨੂੰ ਕਿ ਸੰਗਤ ਜੀ, ਜਿਹੜਾ ਇਹ ਵਿਰਸਾ ਪੰਜਾਬ ਦੀ ਵਿਰਾ ਵਿਰਾਸਤ ਹੈ ਜਿਹੜੀ, ਇਹਨੂੰ ਬਚਾਉਣ ਲਈ ਮੋਰਚਾ ਲੱਗਿਆ ਸੀ, ਇਸ ਵਿੱਚ ਨੂੰ ਇੱਕ ਸਾਂਝੀ ਕਮੇਟੀ ਬਣਾਈ ਗਈ ਸੀ, ਜਿਸ ਵਿੱਚ ਬਾਬਾ ਬਖਸ਼ੀਸ਼ ਸਿੰਘ ਜੀ ਹੈ, ਉਹਨਾਂ ਨੂੰ ਅਸੀਂ ਇਹ ਮੀਡੀਆ ਕਵਰੇਜ ਵਾਸਤੇ ਪੂਰੇ ਅਧਿਕਾਰ ਦਿੱਤੇ ਹੋਏ ਸੀਗੇ ਕਿ ਜਿੰਨਾ ਵੀ ਮੀਡੀਆ ਨਾਲ ਗੱਲ ਕਰਨੀ ਹੈ, ਕਿਉਂਕਿ ਮੈਂ ਬਹੁਤ ਤਾਂ ਹੀ ਬਹੁਤ ਘੱਟ ਸ਼ਬਦਾਂ ਵਿੱਚ ਤੁਹਾਡੇ ਨਾਲ ਰੂਬਰੂ ਹੋਇਆ, ਕਿਉਂਕਿ ਬਾਬਾ ਜੀ ਕਿਸੇ ਪ੍ਰੋਗਰਾਮ 'ਤੇ ਗਏ ਹੋਏ ਆ, ਉਹਨਾਂ ਦੀ ਗੈਰ ਹਾਜ਼ਰੀ 'ਚ ਮੈਂ ਮੋਰਚੇ ਵੱਲੋਂ ਤੁਹਾਡੇ ਨਾਲ ਵਿਚਾਰਾਂ ਕਰ ਰਿਹਾ, ਪਰ ਜਿਹੜਾ ਮੇਨ ਅਧਿਕਾਰ ਹੈ ਕਮੇਟੀ ਵੱਲੋਂ, ਉਹ ਬਾਬਾ ਬਖਸ਼ੀਸ਼ ਸਿੰਘ ਜੀ ਨੂੰ ਦਿੱਤੇ ਹੋਏ ਆ।
ਹਾਂਜੀ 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 ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਆ, ਚਾਹੇ ਉਹ ਪੰਜਾਬ ਤੋਂ ਬਾਹਰ ਰਹਿੰਦੀ ਆ ਜਾਂ ਪੰਜਾਬ ਦੇ ਵਿੱਚ ਆ, ਸਾਰਿਆਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਇਸ ਮੋਰਚੇ ਇਸ ਥਾਂ 'ਤੇ ਆਓ ਅਤੇ ਆਪਣੇ ਇਹ ਨਿਸ਼ਾਨ ਸਾਹਿਬ ਜਿਹੜੇ ਆਪਣੇ ਸਰਕਾਰੇ ਖਾਲਸਾ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਨੇ, ਇਹਨਾਂ ਨੂੰ ਆ ਕੇ ਦੇਖੋ। ਧੰਨਵਾਦ ਜੀ।